ਡੇਂਗੂ ਦੇ ਲੱਛਣ ਹੁਣ ਤੇ ਮੇਰੇ ਖਿਆਲ 'ਚ ਸਭ ਨੂੰ ਪਤਾ ਹੈ, everybody is very aware. ਇਹਦੇ ਨਾਲ ਫੀਵਰ ਹੁੰਦਾ ਹੈ ਔਰ ਬਾਡੀ 'ਚ ਰੈਸ਼ ਹੋ ਸਕਦਾ ਹੈ ਔਰ ਬਾਡੀ ਏਕਸ ਹੁੰਦੀ ਹੈ, ਜੁਆਇੰਟ ਪੇਨਸ ਹੁੰਦੀ ਹੈ, ਮਲੇਜ਼ ਹੁੰਦਾ ਹੈ। ਇਹ ਨਾ ਮੱਛਰ, ਇਹਦੀ ਖਾਸੀਅਤ ਹੁੰਦੀ ਹੈ ਕਿ ਇਹ ਫਰੈਸ਼ ਵਾਟਰ 'ਚ ਮੱਛਰ ਪ੍ਰੈਜ਼ੈਂਟ ਹੁੰਦਾ ਹੈ ਔਰ ਇਹ ਮੱਛਰ ਦੇ ਕੱਟਣ, ਇਹ ਮੱਛਰ ਦਿਨ ਦੇ ਟਾਈਮ ਤੇ ਕੱਟਦਾ ਹੈ, ਲਾਈਕ ਸਨਰਾਈਜ਼ ਆਪਾਂ ਕਹਿੰਦੇ ਹਾਂ ਕਿ ਸਨਰਾਈਜ਼ ਔਰ ਸਨਸੈਟ ਦੇ ਵੇਲੇ ਇਹ ਮੱਛਰ ਐਕਟਿਵ ਹੁੰਦਾ ਹੈ ਔਰ ਇਹ ਸਟ੍ਰਾਈਪ ਮੱਛਰ ਹੁੰਦਾ ਹੈ ਔਰ ਇਹ ਬਹੁਤ ਉੱਚਾ ਨਹੀਂ ਉੱਡਦਾ। ਅ, ਇਹੋ ਜਿਹੇ ਸਿੰਪਟਮਸ ਦੇ ਨਾਲ ਪ੍ਰੈਜ਼ੈਂਟ ਕਰਦਾ ਹੈ ਤੇ ਉਸ ਨੂੰ ਪੇਸ਼ੈਂਟ ਨੂੰ ਚਾਹੀਦਾ ਹੈ ਕਿ ਉਹ ਜਿਹੜਾ ਵੀ ਨੀਅਰੈਸਟ ਫੈਸਿਲਿਟੀ ਹੈ, ਉੱਥੇ ਜਾ ਕੇ ਆਪਣਾ ਡੇਂਗੂ, ਮਲੇਰੀਆ ਇਹਦਾ ਟੈਸਟ ਕਰਵਾਏ।
ਜੀ ਮੈਮ, ਜਿੱਦਾਂ ਕਿ ਦੇਖਦੇ ਹਾਂ ਆਪਾਂ ਟਾਈਮ ਟੂ ਟਾਈਮ ਜਿਹੜੇ ਆ ਕੈਂਪੇਨ ਚਲਾਏ ਜਾਂਦੇ ਨੇ।
ਅ, ਹਰ ਸ਼ੁੱਕਰਵਾਰ ਡੇਂਗੂ ਤਿਉਹਾਰ ਕਾਫੀ ਦੇਰ ਤੋਂ ਚਲਾ ਰਹੀ ਹੈ, ਮਤਲਬ ਇਹ ਸੀਜ਼ਨ ਸ਼ੁਰੂ ਹੋਣ ਤੋਂ ਕਾਫੀ ਪਹਿਲੇ ਤੋਂ ਐਕਟੀਵਿਟੀ ਚੱਲ ਰਹੀ ਹੈ ਔਰ ਇਹ ਸਾਡੇ ਜਿਹੜੇ ਮਾਨਯੋਗ ਹੈਲਥ ਮਿਨਿਸਟਰ ਸਰ ਹੈ, ਇਹਨੂੰ ਬਹੁਤ ਐਕਟਿਵਲੀ ਲੀਡ ਕਰ ਰਹੇ ਹੈ ਐਂਡ ਹਰ ਫਰਾਈਡੇ ਉਹ ਕਿਸੇ ਜ਼ਿਲ੍ਹੇ 'ਚ ਜਾ ਕੇ ਐਕਟੀਵਿਟੀ ਕਰਾਉਂਦੇ ਆ। ਸਾਡੇ ਲੁਧਿਆਣੇ ਜ਼ਿਲ੍ਹੇ 'ਚ ਵੀ ਦੋ ਵਾਰੀ ਖੁਦ ਆ ਚੁੱਕੇ ਹੈ ਔਰ ਅਸੀਂ ਉਹਨਾਂ ਦੇ ਨਾਲ ਐਕਟੀਵਿਟੀ ਕੀਤੀ ਹੈ ਔਰ ਨਰਸਿੰਗ ਸਟੂਡੈਂਟਸ ਇਨਵੋਲਵਡ ਹੈ। ਜਿਹੜੀ ਸਾਡੀ ਐਕਟੀਵਿਟੀ ਹੁੰਦੀ ਹੈ, ਜਿਹੜੀ ਹੈ ਜਾ ਕੇ ਹਾਊਸ ਟੂ ਹਾਊਸ ਕਰਦੇ ਹੈ ਐਕਟੀਵਿਟੀ, ਜਿੱਥੇ ਲਾਰਵਾ ਲੱਭਦੇ ਹੈ, ਉੱਥੇ ਨਰਸਿੰਗ ਸਟੂਡੈਂਟਸ ਵੀ ਪਾਰਟ ਲੈ ਰਹੀ ਹੈ ਔਰ ਆਸ਼ਾ workers and school students, school teachers ਸਾਰੇ ਇਸ 'ਚ ਇਨਵੋਲਵਡ ਹੈ।
ਤੇ ਆਮ ਆਦਮੀ ਕਲੀਨਿਕ ਦੇ ਵਿੱਚ ਕੀ ਸੁਵਿਧਾਵਾਂ ਮੌਜੂਦ ਨੇ?
ਹੁਣ ਰੀਸੈਂਟਲੀ ਗਵਰਨਮੈਂਟ ਨੇ ਇਸ 'ਚ ਪੰਜ ਫਸਲ ਹੋਰ ਐਡ ਕੀਤੀ ਹੈ, ਜਿਵੇਂ ਜਿਸ 'ਚ ਇੱਕ ਐਂਟੀ ਰੇਬੀਜ਼ ਵੈਕਸੀਨ ਹੈ, ਉਹ ਐਡ ਹੋਈ ਹੈ, ਐਨ ਸੀ ਡੀ ਪ੍ਰੋਗਰਾਮ ਹੋਇਆ ਹੈ, ਜਿਹੜੇ ਬੱਚੇ ਹੁੰਦੇ ਆ ਮਾਲ ਨਰਿਸ਼ਡ, ਸੈਮ ਮੈਮ ਅਸੀਂ ਇਹਨਾਂ ਨੂੰ ਕਹਿੰਦੇ ਹਾਂ, ਇਹਨਾਂ ਦਾ ਵੀ ਇੱਥੇ ਟਰੀਟਮੈਂਟ ਹੋਏਗਾ ਔਰ ਇਸ ਤੋਂ ਇਲਾਵਾ ਫੈਮਿਲੀ ਪਲੈਨਿੰਗ ਸਰਵਿਸਿਜ਼ ਵੀ ਹੁਣ ਉਹਨਾਂ ਨੇ ਸ਼ੁਰੂ ਕਰ ਦਿੱਤੀ। ਇਸ ਲਈ ਬਰ ਮੌਨਸੂਨ ਸੀਜ਼ਨ 'ਚ ਆਪਣੇ ਘਰ 'ਚ ਜੇ ਕਿਤੇ ਵੀ ਪਾਣੀ ਇੰਝ ਖੜਾ ਨਾ ਹੋਣ ਦਿਓ। ਜਿੱਥੇ ਵੀ ਪਾਣੀ ਖੜਾ ਹੁੰਦਾ ਹੈ, ਉਹਨੂੰ ਪਲੀਜ਼ ਡਰੇਨ ਕਰ ਦਿਓ। ਆਪਣੇ ਘਰ 'ਚ ਤੁਸੀਂ ਐਕਟੀਵਿਟੀ ਖੁਦ ਕਰੋ, ਇਸ ਤੋਂ ਕਿ ਵੀ ਸਾਡੀ ਟੀਮ ਜਾ ਕੇ ਤੁਹਾਡਾ ਉੱਥੇ ਲਾਰਵਾ ਲੱਭੇ। ਸਭ ਨੂੰ ਪਤਾ ਹੁੰਦਾ ਹੈ ਕਿ ਵੀ
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ludhiana Live ਤੇ ਮੈਂ ਅਮਿਤ। ਸੋ ਮੌਨਸੂਨ ਦਾ ਸੀਜ਼ਨ ਹੈ ਤੇ ਬਰਸਾਤੀ ਮੌਸਮ ਦੇ ਵਿੱਚ ਡੇਂਗੂ ਵਰਗੀ ਘਾਤਕ ਬਿਮਾਰੀਆਂ ਨੇ ਜਿਹੜੇ ਵਧਣੇ ਸ਼ੁਰੂ ਹੋ ਜਾਂਦੇ ਨੇ ਤੇ ਅਜਿਹੇ ਕੇਸ ਹਸਪੀਟਲ ਦੇ ਵਿੱਚ ਵਧਣੇ ਸ਼ੁਰੂ ਹੋ ਜਾਂਦੇ ਨੇ। ਇਹਦੇ ਲੱਛਣ ਕੀ ਨੇ ਤੇ ਇਹਦਾ ਇਲਾਜ ਕੀ ਹੈ, ਇਸ ਦੇ ਬਾਰੇ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਲੁਧਿਆਣਾ ਜ਼ਿਲ੍ਹੇ ਦੇ ਸਿਵਿਲ ਸਰਜਨ ਮੌਜੂਦ ਮੌਜੂਦ ਨੇ। ਗੱਲਬਾਤ ਕਰ ਲੈਂਦੇ ਮੈਂ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਮੈਮ, ਡੇਂਗੂ ਦੇ ਲੱਛਣ ਕੀ ਨੇ?
ਡੇਂਗੂ ਦੇ ਲੱਛਣ ਹੁਣ ਤੇ ਮੇਰੇ ਖਿਆਲ 'ਚ ਸਭ ਨੂੰ ਪਤਾ ਹੈ, everybody is very aware. ਇਹਦੇ ਨਾਲ ਫੀਵਰ ਹੁੰਦਾ ਹੈ ਔਰ ਬਾਡੀ 'ਚ ਰੈਸ਼ ਹੋ ਸਕਦਾ ਹੈ ਔਰ ਬਾਡੀ ਏਕਸ ਹੁੰਦੀ ਹੈ, ਜੁਆਇੰਟ ਪੇਨਸ ਹੁੰਦੀ ਹੈ, ਮਲੇਜ਼ ਹੁੰਦਾ ਹੈ, ਠੀਕ ਹੈ ਨਾ?
ਜੀ
ਔਰ ਕਈਆਂ ਨੂੰ ਗੈਸਟ੍ਰੋ ਇੰਟੈਸਟਾਈਨਲ ਸਿੰਪਟਮਸ ਵੀ ਆ ਸਕਦੇ ਹੈ, ਵੇਰੀ ਕਰਦੇ ਹੈ ਫਰੋਮ ਪੇਸ਼ੈਂਟ ਟੂ ਪੇਸ਼ੈਂਟ, ਹੈ ਨਾ? ਨੋਜ਼ੀਆ, ਵੋਮਿਟਿੰਗ, ਇਸ ਤਰ੍ਹਾਂ ਵੀ ਸਿੰਪਟਮਸ ਆ ਸਕਦੇ ਆ। ਤਾਂ ਬੇਸਿਕਲੀ ਪ੍ਰੈਜ਼ੈਂਟ ਕਰਦਾ ਫੀਵਰ ਦੇ ਨਾਲ।
ਮੈਮ,
ਹਾਂਜੀ।
ਇਹ ਜਿਹੜਾ ਅ, ਮੱਛਰ ਹੈ, ਅ, ਕਿਸ ਤਰੀਕੇ ਜਿਹੜਾ ਹੈ ਪੈਦਾ ਹੁੰਦਾ ਵੈ ਜਾਂ ਕਿਸ ਤਰੀਕੇ ਬਿਮਾਰੀ ਜਿਹੜੀ ਫੈਲਦੀ ਹੈ?
ਹਾਂਜੀ, ਇਹ ਨਾ ਮੱਛਰ, ਇਹਦੀ ਖਾਸੀਅਤ ਹੁੰਦੀ ਹੈ ਕਿ ਫਰੈਸ਼ ਵਾਟਰ 'ਚ ਮੱਛਰ ਪ੍ਰੈਜ਼ੈਂਟ ਹੁੰਦਾ ਹੈ ਔਰ ਇਹ ਮੱਛਰ ਦੇ ਕੱਟਣ, ਇਹ ਮੱਛਰ ਦਿਨ ਦੇ ਟਾਈਮ 'ਤੇ ਕੱਟਦਾ ਹੈ, ਲਾਈਕ ਸਨਰਾਈਜ਼ ਆਪਾਂ ਕਹਿੰਦੇ ਹਾਂ ਕਿ ਸਨਰਾਈਜ਼ ਔਰ ਸਨਸੈਟ ਦੇ ਵੇਲੇ ਇਹ ਮੱਛਰ ਐਕਟਿਵ ਹੁੰਦਾ ਔਰ ਇਹ ਸਟਰਾਈਪ ਮੱਛਰ ਹੁੰਦਾ ਔਰ ਇਹ ਬਹੁਤ ਉੱਚਾ ਨਹੀਂ ਉੱਡਦਾ।
ਜੀ
ਸੋ ਜ਼ਿਆਦਾਤਰ ਇਹ ਆਪਣੇ ਜਿਵੇਂ ਲੈਗਸ ਵਗੈਰਾ ਜਾਂ ਫੀਟ ਆ, ਥੱਲੇ ਥੱਲੇ ਹੀ ਸਾਨੂੰ ਕੱਟਦਾ।
ਜੀ ਤੇ ਮੈਮ, ਇਹਦੇ ਇਲਾਜ ਕੀ ਹੈ? ਜੇ ਕਿਸੇ ਨੂੰ ਅਜਿਹੇ ਲੱਛਣ ਆ ਰਹੇ ਨੇ ਤਾਂ ਕਿਸ ਤਰੀਕੇ ਜਿਹੜਾ ਹੈ, ਅ, ਇਹਦੇ ਇਲਾਜ ਲੈ ਸਕਦਾ ਹੈ?
ਠੀਕ ਹੈ, ਦੇਖੋ, ਮੱਛਰਾਂ ਤੋਂ ਅੱਜ ਕੱਲ੍ਹ ਜਿਵੇਂ ਆਪਣੀ ਮਲੇਰੀਆ ਵੀ ਫੈਲ ਰਿਹਾ ਅਤੇ ਐਂਡ ਡੇਂਗੂ, ਦੋਨਾਂ ਦਾ ਸੀਜ਼ਨ ਹੈ, ਅਤੇ ਜੇ ਕਿਸੇ ਨੂੰ ਫੀਵਰ ਹੁੰਦਾ ਐਂਡ ਇਹੋ ਜਿਹੇ ਸਿੰਪਟਮਸ ਦੇ ਨਾਲ ਪ੍ਰੈਜ਼ੈਂਟ ਕਰਦਾ ਅਤੇ ਉਸ ਨੂੰ ਪੇਸ਼ੈਂਟ ਨੂੰ ਚਾਹੀਦਾ ਕਿ ਉਹ ਜਿਹੜਾ ਵੀ ਨੀਅਰੈਸਟ ਫੈਸਿਲਿਟੀ ਹੈ, ਉੱਥੇ ਜਾ ਕੇ ਆਪਣਾ ਡੇਂਗੂ, ਮਲੇਰੀਆ ਇਹਦਾ ਟੈਸਟ ਕਰਵਾਏ।
ਜੀ ਜੀ ਮੈਮ, ਜਿੱਦਾਂ ਕਿ ਦੇਖਦੇ ਹਾਂ ਆਪਾਂ ਟਾਈਮ ਟੂ ਟਾਈਮ ਜਿਹੜੇ ਆ ਕੈਂਪੇਨ ਚਲਾਏ ਜਾਂਦੇ ਨੇ, ਤੇ ਆਪਣੇ ਸਰਕਾਰੀ ਹੋਸਪਿਟਲਸ ਦੇ ਵਿੱਚ ਜਾਂ ਆਮ ਆਦਮੀ ਕਲੀਨਿਕ ਦੇ ਵਿੱਚ ਕੀ ਕੀ ਸੁਵਿਧਾਵਾਂ ਜਿਹੜੀਆਂ ਮੌਜੂਦ ਨੇ ਇਸ ਬਿਮਾਰੀ ਤੋਂ ਲੜਨ ਦੇ ਲਈ?
ਦੇਖੋ, ਡੇਂਗੂ ਲਈ ਤਾਂ ਸਾਡੀ ਇਹ ਜਿਹੜੀ ਹੁਣ ਸਾਡੀ ਸਰਕਾਰ ਹੈ, ਇਹ ਬਹੁਤ ਹੀ ਐਕਟਿਵਲੀ ਹਰ ਸ਼ੁੱਕਰਵਾਰ ਡੇਂਗੂ ਤਿਉਹਾਰ ਕਾਫੀ ਦੇਰ ਤੋਂ ਚਲਾ ਰਹੀ ਹੈ। ਮਤਲਬ ਇਹ ਸੀਜ਼ਨ ਸ਼ੁਰੂ ਹੋਣ ਤੋਂ ਕਾਫੀ ਪਹਿਲੇ ਤੋਂ ਐਕਟੀਵਿਟੀ ਚੱਲ ਰਹੀ ਹੈ ਔਰ ਇਹ ਸਾਡੇ ਜਿਹੜੇ ਮਾਨਯੋਗ ਹੈਲਥ ਮਿਨਿਸਟਰ ਸਰ ਹੈ, ਇਹਨੂੰ ਬਹੁਤ ਐਕਟਿਵਲੀ ਲੀਡ ਕਰ ਰਹੇ ਹੈ ਐਂਡ ਹਰ ਫਰਾਈਡੇ ਉਹ ਕਿਸੇ ਜ਼ਿਲ੍ਹੇ 'ਚ ਜਾ ਕੇ ਐਕਟੀਵਿਟੀ ਕਰਾਉਂਦੇ ਆ। ਸਾਡੇ ਲੁਧਿਆਣੇ ਜ਼ਿਲ੍ਹੇ 'ਚ ਵੀ ਦੋ ਵਾਰੀ ਖੁਦ ਆ ਚੁੱਕੇ ਹੈ ਔਰ ਅਸੀਂ ਉਹਨਾਂ ਦੇ ਨਾਲ ਐਕਟੀਵਿਟੀ ਕੀਤੀ ਹੈ ਖੰਨਾ ਔਰ ਜੋਧੇਵਾਲ ਬਸਤੀ 'ਚ। ਇਸ ਤੋਂ ਇਲਾਵਾ ਜਿਹੜੀ ਸਾਡੀ ਸਾਰੀ ਟੀਮ ਹੈ, ਸਾਡੀ ਡਿਸਟ੍ਰਿਕਟ ਐਪੀਡੈਮੋਲੋਜਿਸਟ, ਸਾਡੇ ਪ੍ਰੋਗਰਾਮ ਆਫਿਸਰ, ਸਾਡੇ ਸਾਰੇ ਬਲਾਕ ਐਸ ਐਮ ਓਜ਼ ਇਸ 'ਚ ਐਕਟਿਵਲੀ ਪਾਰਟੀਸਪੇਟ ਕਰਦੇ ਆ with all their team members. ਔਰ ਜਿਹੜੀ ਸਾਡੀ ਮਾਸ ਮੀਡੀਆ ਟੀਮ ਹੈ, ਇਹ ਵੀ ਐਕਟਿਵਲੀ ਜਾ ਕੇ ਰੋਜ਼ ਇਹਦਾ ਅਵੇਅਰਨੈਸ ਕ੍ਰੀਏਟ ਕਰਦੀ ਹੈ ਸਕੂਲਸ 'ਚ ਵੀ। ਹੁਣ ਤੇ ਇਸ 'ਚ ਆਪਾਂ ਸਕੂਲਸ ਵੀ ਇਨਵੋਲਵ ਕਰ ਲਏ ਹੈ ਔਰ ਨਰਸਿੰਗ ਸਟੂਡੈਂਟਸ ਇਨਵੋਲਵਡ ਹੈ। ਜਿਹੜੀ ਸਾਡੀ ਐਕਟੀਵਿਟੀ ਹੁੰਦੀ ਹੈ, ਜਿਹੜੀ ਹੈ ਜਾ ਕੇ ਹਾਊਸ ਟੂ ਹਾਊਸ ਕਰਦੇ ਹੈ ਐਕਟੀਵਿਟੀ, ਜਿੱਥੇ ਲਾਰਵਾ ਲੱਭਦੇ ਹੈ, ਉੱਥੇ ਨਰਸਿੰਗ ਸਟੂਡੈਂਟਸ ਵੀ ਪਾਰਟ ਲੈ ਰਹੀ ਹੈ ਔਰ ਆਸ਼ਾ workers and school students, school teachers ਸਾਰੇ ਇਸ 'ਚ ਇਨਵੋਲਵਡ ਹੈ।
ਜੀ, ਤੇ ਆਮ ਆਦਮੀ ਕਲੀਨਿਕ ਦੇ ਵਿੱਚ ਕੀ ਸੁਵਿਧਾਵਾਂ ਮੌਜੂਦ ਨੇ?
ਆਮ ਆਦਮੀ ਕਲੀਨਿਕ 'ਚ ਤੁਹਾਨੂੰ ਪਤਾ ਹੈ ਕਿ ਫ੍ਰੀ ਟੈਸਟਸ ਹੁੰਦੇ ਆ, ਫ੍ਰੀ ਮੈਡੀਸਨ ਦਿੱਤੀ ਜਾਂਦੀ ਹੈ ਔਰ ਆਮ ਆਦਮੀ ਕਲੀਨਿਕ ਹੈ ਕਿ ਵੀ ਇੱਕ ਸੈਂਟਰਲੀ ਏਅਰ ਕੰਡੀਸ਼ਨਡ ਇੱਕ ਗਵਰਨਮੈਂਟ ਦਾ ਹੀ ਫੈਸਿਲਿਟੀ ਹੈ। ਇੱਥੇ ਪੇਸ਼ੈਂਟ ਦੀ ਕੋਈ ਵੀ ਕਿਸੇ ਚੀਜ਼ ਦਾ ਕੋਈ ਵੀ ਪੈਸਾ ਨਹੀਂ ਲੱਗਦਾ, ਸਭ ਕੁਛ ਉਹਨੂੰ ਫ੍ਰੀ ਔਨਲਾਈਨ ਮਾਧਿਅਮ 'ਚ ਦਿੱਤਾ ਜਾਂਦਾ ਹੈ, ਠੀਕ ਹੈ ਨਾ? ਅਤੇ ਹੁਣ ਜਿਹੜੇ ਟੈਸਟ ਸੀਗੇ, ਹੁਣ ਵੱਧ ਗਏ ਹੈ। ਹੁਣ ਇੱਥੇ ਫੋਰਟੀ ਸੈਵਨ ਟੈਸਟ ਜਿਹੜੇ ਵਾਇਰਲ ਟੈਸਟ ਹੈ, ਜਿਵੇਂ ਐਚ I ਵੀ ਔਰ ਹੈਪੇਟਾਈਟਸ, ਇਹ ਵੀ ਸਾਰੇ ਇੱਥੇ ਉਪਲਬਧ ਕਰਾ ਦਿੱਤੇ ਗਏ ਹੈ।
ਔਰ ਇੱਥੇ ਇੱਕ ਸੌ ਸੱਤ ਕਿਸਮ ਦੀ ਦਵਾਈਆਂ ਹੁਣ ਮਿਲਣ ਲੱਗ ਗਈ ਹੈ। ਪਹਿਲੇ ਇਹ ਆਪਣੇ ਕੋਲ ਅੱਸੀ ਡਰੱਗਸ ਸੀਗੀਆਂ ਆਮ ਆਦਮੀ ਕਲੀਨਿਕ 'ਚ। ਹੁਣ ਰੀਸੈਂਟਲੀ ਗਵਰਨਮੈਂਟ ਨੇ ਇਸ 'ਚ ਪੰਜ ਫਸਲ ਹੋਰ ਐਡ ਕੀਤੀਆਂ, ਜਿਵੇਂ ਜਿਸ 'ਚ ਇੱਕ ਐਂਟੀ ਰੇਬੀਜ਼ ਵੈਕਸੀਨ ਹੈ, ਉਹ ਐਡ ਹੋਈ ਹੈ। ਐਨ ਸੀ ਡੀ ਪ੍ਰੋਗਰਾਮ ਹੋਇਆ। ਜਿਹੜੇ ਬੱਚੇ ਹੁੰਦੇ ਆ ਮਾਲ ਨਰਿਸ਼ਡ, ਸੈਮ ਮੈਮ ਅਸੀਂ ਇਹਨਾਂ ਨੂੰ ਕਹਿੰਦੇ ਆ, ਇਹਨਾਂ ਦਾ ਵੀ ਇੱਥੇ ਟਰੀਟਮੈਂਟ ਹੋਏਗਾ। ਔਰ ਇਸ ਤੋਂ ਇਲਾਵਾ ਫੈਮਿਲੀ ਪਲੈਨਿੰਗ ਸਰਵਿਸਿਜ਼ ਵੀ ਹੁਣ ਉਹਨਾਂ ਨੇ ਸ਼ੁਰੂ ਕਰ ਦਿੱਤੀ।
ਜੀ, ਤੇ ਮੈਮ, ਜਿਹੜੇ ਲੋਕ ਦਰਸ਼ਕ ਸਾਨੂੰ ਦੇਖ ਰਹੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਇਹੀ ਮੈਸੇਜ ਦਿਆਂਗੀ ਕਿ ਵੀ ਤੁਸੀਂ ਆਪਣਾ prevention is better than cure, ਤੇ ਇਸ ਲਈ ਬਰ ਮੌਨਸੂਨ ਸੀਜ਼ਨ 'ਚ ਆਪਣੇ ਘਰ 'ਚ ਜੇ ਕਿਤੇ ਵੀ ਪਾਣੀ ਇੰਝ ਖੜਾ ਨਾ ਹੋਣ ਦਿਓ। ਜਿੱਥੇ ਵੀ ਪਾਣੀ ਖੜਾ ਹੁੰਦਾ ਹੈ, ਉਹਨੂੰ ਪਲੀਜ਼ ਡਰੇਨ ਕਰ ਦਿਓ। ਆਪਣੇ ਘਰ 'ਚ ਤੁਸੀਂ ਐਕਟੀਵਿਟੀ ਖੁਦ ਕਰੋ, ਇਸ ਤੋਂ ਕਿ ਵੀ ਸਾਡੀ ਟੀਮ ਜਾ ਕੇ ਤੁਹਾਡਾ ਉੱਥੇ ਲਾਰਵਾ ਲੱਭੇ। ਸਭ ਨੂੰ ਪਤਾ ਹੁੰਦਾ ਹੈ ਕਿ ਵੀ ਲਾਰਵਾ ਕਿਵੇਂ ਹੈਗ ਹੁੰਦਾ। ਇਹਨੂੰ ਆਪਣੇ ਘਰ 'ਚ ਪਾਣੀ ਨਾ ਖੜੇ ਹੋਣ ਦਿਓ। ਜੇ ਤੁਸੀਂ ਕਿਤੇ ਬਾਹਰ ਜਾ ਰਹੇ ਹੋ ਡਿਊਰਿੰਗ ਦਿਸ ਪੀਕ ਆਵਰਸ, ਤੇ ਆਪਣੇ ਆਪ ਨੂੰ ਕਵਰਡ ਰੱਖੋ, ਔਰ ਜੇ ਫਿਰ ਵੀ ਕਿਸੇ ਨੂੰ ਕੋਈ ਸਿੰਪਟਮਸ ਆਉਂਦੇ ਆ ਜਾਂ ਫੀਵਰ ਹੁੰਦਾ ਹੈ, ਤੇ ਨੀਅਰੈਸਟ ਹੈਲਥ ਫੈਸਿਲਿਟੀ 'ਚ ਜਾ ਕੇ ਆਪਣਾ ਟੈਸਟ ਕਰਵਾਓ।
ਸੋ ਇਹ ਸੀ ਕਿ ਜ਼ਿਲ੍ਹਾ Ludhiana ਤੋਂ ਸਿਵਲ ਸਰਜਨ ਰਮਨਦੀਪ ਆਹਲੂਵਾਲੀਆ ਮੈਮ, ਤੇ ਆਸ ਕਰਦੇ ਹਾਂ ਕਿ ਤੁ- ਤੁਸੀਂ ਸਾਰੀਆਂ ਗੱਲਾਂ ਜਿਹੜੇ ਧਿਆਨ ਨਾਲ ਸੁਣੀਆਂ ਹੋਣਗੀਆਂ, ਤੇ ਅਗਲੀ ਅਪਡੇਟ ਦੇ ਲਈ ਬਣੇ ਰਹੋ। Ludhiana ਤੋਂ ਕੈਮਰਾ ਪਰਸਨ ਹਨੀ ਦੇ ਨਾਲ ਮੈਂ ਅਮਿਤ।